ਚਲੋ ਸ਼ੁਕਰ ਆ ਪੰਜਾਬ ਦੀ ਜਨਾਨੀਆਂ ਨੂੰ ਕੁਛ ਤਾਂ ਅਕਲ ਆਈ। ਆਹ ਤੁਸੀਂ ਦੇਖ ਲਓ ਵੀਡੀਓ ਦੇ ਵਿੱਚ, ਹੁਣ ਆਪਣੇ ਬਾਕਰਪੁਰ ਵਾਲੇ ਸੁਰਿੰਦਰ ਸਾਈਂ ਜਿਹੜਾ ਵਾ, ਇਹਨੂੰ ਦੇਖ ਲਓ ਜਨਾਨੀਆਂ ਨੇ ਕਿੱਦਾਂ ਕੁੱਟ ਸਿਆਪਾ ਕੀਤਾ ਇਹਦਾ। ਕਹਿੰਦੇ ਜਿਹੜੇ ਕੁੰਡਲੇ ਵਾਲ ਸੀ ਨਾ ਇਹਦੇ, ਉਹ ਵੀ ਸਟਰੇਟ ਕਰਤੇ ਆ। ਕਿਉਂ ਕੀਤੇ ਭਾਈ? ਕਹਿੰਦੇ ਵੀਜ਼ੇ ਲਵਾਉਂਦਾ ਸੀ ਇਹ ਲੋਕਾਂ ਦੇ। ਕੋਈ ਪੁੱਛਣ ਵਾਲਾ ਹੋਵੋ ਵੀ ਅੰਨ੍ਹੀ ਦਿਓ, ਇਹ ਮਜ਼ਾਕ ਹੈ ਕੋਈ? ਦੱਸ, ਨਾ ਬਣਾਓ ਤੁਸੀਂ ਪਾਸਪੋਰਟ, ਨਾ ਰੱਖੋ ਆਪਣੇ ਕੋਲ ਪੈਸਾ, ਫੇਰ ਦੇਖੋ ਕਿਹੜਾ ਤੁਹਾਨੂੰ ਵੀਜ਼ਾ ਲਵਾਉਂਦਾ, ਮੈਂ ਵੀ ਦੇਖਦੀ ਆ ਨਾਲੇ। ਉਹ ਭਾਈ ਕੁਝ ਨਹੀਂ ਹੈਗਾ, ਇਹ ਸਿਰਫ ਲੁਟੇਰੇ ਨੇ, ਲੋਕਾਂ ਨੂੰ ਲੁੱਟ-ਲੁੱਟ ਕੇ ਖਾਣ ਵਾਲੇ। ਇੱਕ ਤਾਂ ਪੰਜਾਬ ਨੂੰ ਖਰਾਬ ਕੀਤਾ ਜੀ ਡੇਰਾਵਾਦ ਨੇ, ਦੂਸਰਾ ਕੀਤਾ ਵਾ ਇਹੋ ਜਿਹੇ ਢੋਂਗੀ ਬਾਬਿਆਂ ਨੇ। ਜੇ ਸਾਡੇ ਵਰਗੀਆਂ ਪੰਜਾਬ ਦੀਆਂ ਜਨਾਨੀਆਂ ਏਕਾ ਕਰ ਲਈਏ ਨਾ ਅਸੀਂ, ਤਾਂ ਇਹੋ ਜਿਹੇ ਜਿਹੜੇ ਲੁਟੇਰੇ ਨੇ, ਢੋਂਗੀ ਬਾਬੇ ਨੇ, ਸੜਕਾਂ ਦੇ ਉੱਪਰ ਇਹ ਵੀ ਕਹਿੰਦੇ ਨਾ ਭੀਖ ਮੰਗਦੇ ਨਜ਼ਰ ਆਉਣ, ਇਹ ਵੀ ਕਿਤੇ ਦਿਹਾੜੀਆਂ ਮਜ਼ਦੂਰੀਆਂ ਕਰਦੇ ਨਜ਼ਰ ਆਉਣ। ਇਹ ਸਾਡੇ ਲੋਕਾਂ ਦੀ ਦੇਣ ਆ ਭਾਈ। ਅਸੀਂ ਆਪਣੇ ਪਰਿਵਾਰਾਂ ਦੇ ਢਿੱਡ ਮਚੋੜ ਮਚੋੜ ਕੇ ਇਹਨਾਂ ਦੇ ਕੋਲ ਜਾਂਦੇ ਆ, ਪੈਸੇ ਚੜ੍ਹਾ ਕੇ ਆਉਂਦੇ ਆ ਤੇ ਇਹ ਮੂਹਰੋਂ ਕਰਦੇ ਆ ਜੀ ਨਖਰੇ, ਹਨਾ? ਸੋ ਭਾਈ ਬਾਈਕਾਟ ਕਰੋ। ਆਹ ਜਿਹੜਾ ਤੁਸੀਂ ਕੰਮ ਕੀਤਾ ਬਹੁਤ ਵਧੀਆ ਕੰਮ ਸੀਗਾ। ਹੋਰ ਵੀ ਤੁਹਾਡੇ ਆਲੇ ਦੁਆਲੇ ਜਿੰਨੇ ਵੀ ਇਹੋ ਜਿਹੇ ਢੋਂਗੀ ਬਾਬੇ ਲੁਟੇਰੇ ਹੈਗੇ ਆ ਨਾ, ਜਿਹੜੇ ਤੁਹਾਨੂੰ ਲੱਗਦਾ ਕਿ ਢੋਂਗ ਕਰਦੇ ਆ, ਉਹ ਭਾਈ ਉਹਨਾਂ ਸਾਰਿਆਂ ਦੀ ਛਿੱਤਰ ਪਰੇਡ ਇਦਾਂ ਹੀ ਕਰੋ। ਇਹ ਬਹੁਤ ਜ਼ਰੂਰੀ ਆ, ਕਿਉਂਕਿ ਪੰਜਾਬ ਨੂੰ ਇਹ ਘੁਣ ਵਾਂਗੂ ਲੱਗ ਚੁੱਕੇ ਆ। ਹੁਣ ਮੈਂ ਚੱਲਦੀ ਆ ਜੀ, ਸਤਿ ਸ੍ਰੀ ਅਕਾਲ।